ਬੇਅਦਬੀ ਕੇਸਾਂ ਤੇ ਸੁਪਰੀਮ ਕੋਰਟ ਦਾ ਵੱਡਾ ਫੈਸਲਾ ਸਾਹਮਣੇ ਆਇਆ ਹੈ। ਪੰਜਾਬ ਦੇ ਬੇਅਦਬੀ ਦੇ ਕੇਸ ਹੁਣ ਚੰਡੀਗੜ੍ਹ ਤਬਦੀਲ ਨਹੀਂ ਕੀਤੇ ਜਾਣਗੇ। ਸੁਪਰੀਮ ਕੋਰਟ ਨੇ ਫਿਲਹਾਲ ਸਥਿਤੀ ਜਿਉਂ ਦੀ ਤਿਉਂ ਰੱਖਣ ਦੇ ਆਦੇਸ਼ ਦਿੱਤੇ ਨੇ। ਇਸ ਤੋਂ ਪਹਿਲਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦਾ ਮਾਹੌਲ ਠੀਕ ਨਾ ਦੱਸਦੇ ਹੋਏ 6 ਕੇਸ ਸੂਬੇ ਤੋਂ ਬਾਹਰ ਤਬਦੀਲ ਕੀਤੇ ਸਨ। ਇਸ ਨੂੰ ਚੁਣੌਤੀ ਦਿੰਦਿਆਂ ਗੁਰਸੇਵਕ ਸਿੰਘ ਵੱਲੋਂ ਇਸ ਮਾਮਲੇ ਸੰਬੰਧੀ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ। ਹੁਣ ਇਸ ਮਾਮਲੇ ਦੀ ਸੁਣਵਾਈ 13 ਅਕਤੂਬਰ ਨੂੰ ਹੋਵੇਗੀ। ਐਡਵੋਕੇਟ HS ਫੂਲਕਾ ਨੇ ਦੱਸਿਆ ਕਿ ਸਰਕਾਰ ਨੇ ਇਸ ਮਾਮਲੇ ਵਿੱਚ ਸੁਪਰੀਮ ਕੋਰਟ ਤੱਕ ਪਹੁੰਚ ਨਹੀਂ ਕੀਤੀ ਸੀ, ਸਿਰਫ ਇੱਕ ਸ਼ਿਕਾਇਤਕਰਤਾ ਨੇ ਪਹੁੰਚ ਕੀਤੀ। ਹਾਈ ਕੋਰਟ ਨੇ ਕਿਹਾ ਕਿ ਪੰਜਾਬ ਦਾ ਮਾਹੌਲ ਠੀਕ ਨਹੀਂ ਹੈ, ਇਸ ਲਈ ਬੇਅਦਬੀ ਦੇ ਕੇਸ ਪੰਜਾਬ ਤੋਂ ਬਾਹਰ ਤਬਦੀਲ ਕੀਤੇ ਗਏ ਨੇ। ਕੁੱਲ 6 ਕੇਸ ਪੰਜਾਬ ਤੋਂ ਬਾਹਰ ਤਬਦੀਲ ਕੀਤੇ ਗਏ ਨੇ, ਜੋ ਕਿ ਕਾਫੀ ਹੈਰਾਨੀਜਨਕ ਹੈ। ਸ਼ਿਕਾਇਤਕਰਤਾ ਗੁਰਸੇਵਕ ਸਿੰਘ ਨੇ ਕਿਹਾ ਕਿ ਦੋਸ਼ੀ ਅਜੇ ਵੀ ਪੰਜਾਬ ਵਿੱਚ ਰਹਿੰਦੇ ਨੇ ਅਤੇ ਉੱਥੇ ਹੀ ਸਮਾਗਮ ਵੀ ਕਰਦੇ ਨੇ। ਹਾਲਾਂਕਿ ਜਦੋਂ ਕੇਸ ਦੀ ਸੁਣਵਾਈ ਹੁੰਦੀ ਹੈ ਤਾਂ ਮਾਹੌਲ ਖਰਾਬ ਹੋ ਜਾਂਦਾ ਹੈ। ਸ਼ਿਕਾਇਤਕਰਤਾ ਨੂੰ ਸੁਣਵਾਈ ਲਈ ਚੰਡੀਗੜ੍ਹ ਜਾਣਾ ਪੈਂਦਾ ਹੈ। ਇਹਨਾਂ 6 ਮਾਮਲਿਆਂ ਦੇ ਵਿੱਚ ਬਠਿੰਡਾ, ਫਰੀਦਕੋਟ ਤੇ ਮੋਗਾ ਦੇ ਕੇਸ ਸ਼ਾਮਲ ਨੇ। ਪਟੀਸ਼ਨ ਦੀ ਸੁਣਵਾਈ ਕਰਦਿਆਂ ਸੁਪਰੀਮ ਕੋਰਟ ਨੇ ਕਿਹਾ ਕਿ ਅਜੇ ਪੰਜਾਬ ਦੇ ਬੇਅਦਬੀ ਦੇ ਕੇਸ ਹੁਣ ਚੰਡੀਗੜ੍ਹ ਤਬਦੀਲ ਨਹੀਂ ਕੀਤੇ ਜਾਣਗੇ। ਇਸ ਸਾਰੇ ਮਾਮਲੇ ਦੀ HS ਫੂਲਕਾ ਨੇ ਵਿਸਤ੍ਰਿਤ ਜਾਣਕਾਰੀ ਦਿੱਤੀ। ਉਹਨਾਂ ਨੇ ਕੀ ਕੁਝ ਕਿਹਾ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕੇਸਾਂ ਦੇ ਵਿੱਚ ਪੰਜਾਬ ਹਾਈ ਕੋਰਟ ਨੇ ਪੰਜਾਬ ਤੋਂ ਕੇਸਸ ਟ੍ਰਾਂਸਫਰ ਕਰਤੇ ਨੇ ਬਾਹਰ, ਇਹ ਕਹਿ ਕੇ ਕਿ ਜੀ ਪੰਜਾਬ ਵਿੱਚ ਮਾਹੌਲ ਠੀਕ ਨਹੀਂ ਹੈ, ਤੋ ਇਸ ਕਰਕੇ ਬਠਿੰਡੇ ਤੋਂ, ਫਰੀਦਕੋਟ ਤੋਂ ਤੇ ਨਾਲੇ ਮੋਗੇ ਤੋਂ ਕੇਸ ਬਾਹਰ ਟ੍ਰਾਂਸਫਰ ਕਰ ਦਿੱਤੇ। ਔਰ ਇਹ ਜਿਹੜੀਆਂ ਫਾਈਂਡਿੰਗ ਆ, ਪੰਜਾਬ ਹਾਈ ਕੋਰਟ ਨੇ ਆਪਣੇ ਆਰਡਰ ਦੇ ਵਿੱਚ ਦਿੱਤੀਆਂ, ਜੋ 25 ਮਾਰਚ ਦਾ 2025 ਦਾ ਆਰਡਰ ਆ, ਉਹਦੇ ਵਿੱਚ ਪੰਜਾਬ ਹਾਈ ਕੋਰਟ ਨੇ 17 ਮਾਰਚ 2025 ਦਾ ਆਰਡਰ ਆ, ਜਿਹਦੇ 'ਚ ਪੰਜਾਬ ਹਾਈ ਕੋਰਟ ਨੇ ਇਹ ਗੱਲ ਕਹੀ ਆ ਕਿ ਪੰਜਾਬ ਦੇ ਵਿੱਚ ਮਾਹੌਲ ਇੱਕ free and fair impartial trial ਵਾਸਤੇ ਨਹੀਂ ਹੈ। ਐਡੀ ਵੱਡੀ ਗੱਲ ਹਾਈ ਕੋਰਟ ਨੇ ਕਹਿਤੀ ਔਰ ਪੰਜਾਬ ਸਰਕਾਰ ਨੇ ਉਹਦੇ ਖਿਲਾਫ ਕੋਈ ਅਪੀਲ ਹੀ ਨਹੀਂ ਫਾਈਲ ਕੀਤੀ। ਪੰਜਾਬ ਸਰਕਾਰ ਨੇ ਇਸ ਨੂੰ ਮੰਨ ਲਿਆ ਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ। ਬੜੀ ਹੈਰਾਨੀ ਦੀ ਗੱਲ ਹੈ, ਬੜੀ ਹੈਰਾਨੀ ਦੀ ਗੱਲ ਹੈ। ਇੱਕ ਕੰਪਲੇਨੈਂਟ ਮੋਗੇ ਦੇ ਕੇਸ ਵਿੱਚ ਗੁਰਸੇਵਕ ਸਿੰਘ, ਜਿਹਦਾ ਨਾਮ ਸੇਵਕ ਸਿੰਘ ਆ ਤੇ ਗੁਰਸੇਵਕ ਸਿੰਘ ਵੀ ਕਹਿੰਦੇ ਆ, ਗੁਰਸੇਵਕ ਸਿੰਘ ਨੇ ਹਿੰਮਤ ਕੀਤੀ, ਆ ਕੇ ਸੁਪਰੀਮ ਕੋਰਟ ਦੇ ਵਿੱਚ ਕੇਸ ਚੈਲੰਜ ਕੀਤਾ ਕਿ ਜੀ ਇਹ ਗੱਲ ਬਿਲਕੁਲ ਗਲਤ ਆ ਕਿ ਪੰਜਾਬ ਵਿੱਚ ਮਾਹੌਲ ਠੀਕ ਨਹੀਂ, ਇਹ ਜਿਹੜੇ ਮੁਲਜ਼ਮ ਆ ਰਹਿੰਦੇ ਪੰਜਾਬ ਵਿੱਚ ਆ, ਇਹ ਜਿਹੜੇ ਇਹ ਡੇਰੇ ਵਾਲੇ ਆ ਪੰਜਾਬ ਦੇ ਵਿੱਚ ਆਪਣੇ ਸਮਾਗਮ ਕਰਦੇ ਆ, ਸ਼ਰੇਆਮ ਕਰਦੇ ਆ, ਕੋਈ ਉਹਨਾਂ ਤੇ ਰੋਕ ਨਹੀਂ, ਵੀ ਉੱਥੇ ਤਾਂ ਕੋਈ ਰੋਕ ਨਹੀਂ, ਰਹਿੰਦੇ ਉੱਥੇ ਆ, ਸਮਾਗਮ ਉੱਥੇ ਕਰਦੇ ਆ, ਪਰ ਜਦੋਂ ਕੇਸ ਲੜਨ ਦੀ ਵਾਰੀ ਆਉਂਦੀ ਹੈ ਤਾਂ ਮਾਹੌਲ ਖਰਾਬ ਹੋ ਗਿਆ। ਤੋ ਇਹ ਕਰਕੇ ਉਹਨਾਂ ਨੇ ਸੁਪਰੀਮ ਕੋਰਟ 'ਚ ਅਪੀਲ ਕੀਤੀ ਆ ਤੇ ਸੁਪਰੀਮ ਕੋਰਟ ਦੇ ਵਿੱਚ ਮੈਂ ਇਹ ਸੇਵਕ ਸਿੰਘ ਦਾ ਵਕੀਲ ਬਣ ਕੇ ਪੇਸ਼ ਹੋਇਆ ਉਹਦਾ। ਤੇ ਆਹ ਸੁਪਰੀਮ ਕੋਰਟ ਦੇ ਵਿੱਚ ਦੇਖੋ, 1 ਸਤੰਬਰ ਨੂੰ ਆ ਆਰਡਰ ਆਇਆ, ਇਹ ਸੁਪਰੀਮ ਕੋਰਟ ਦਾ ਆਰਡਰ ਆਇਆ ਔਰ ਸੁਪਰੀਮ ਕੋਰਟ ਨੇ ਇਹ ਸੇਵਕ ਸਿੰਘ ਦੇ ਜੋ ਮੋਗੇ ਦੇ ਦੋ ਕੇਸ ਆ, ਉਹ 'ਚ ਸਟੇ ਦਿੱਤੀ ਆ, ਸਟੇ ਦਿੱਤੀ ਆ ਸੁਪਰੀਮ ਕੋਰਟ ਨੇ ਉਹ ਦੋ ਕੇਸ ਜੋ ਸੇਵਕ ਸਿੰਘ ਵਾਲੇ ਨੇ। ਪਰ ਦੂਜੇ ਕੇਸਾਂ ਵਿੱਚ ਕਿਉਂਕਿ ਪੰਜਾਬ ਸਰਕਾਰ ਆਈ ਨਹੀਂ, ਫਰੀਦਕੋਟ ਦੇ ਕੇਸ, ਬਠਿੰਡੇ ਦੇ ਕੇਸ, ਉਹਨਾਂ ਵਿੱਚ ਕੋਈ ਸਟੇ ਨਹੀਂ ਕਿਉਂਕਿ ਸਰਕਾਰ ਨਹੀਂ ਆਈ। ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਚਿੱਠੀ ਲਿਖੀ ਆ ਤੇ ਉਹਨਾਂ ਨੂੰ ਇਹ ਕਿਹਾ ਕਿ ਬੜੀ ਹੈਰਾਨੀ ਦੀ ਗੱਲ ਆ ਕਿ ਪੰਜਾਬ ਸਰਕਾਰ ਨੇ ਇਹ ਗੱਲ ਮੰਨ ਲਿਆ ਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ। ਤੇ ਮੈਂ ਨਾਲ ਉਹਨਾਂ ਨੂੰ ਬੇਨਤੀ ਵੀ ਕੀਤੀ ਆ ਕਿ ਪੰਜਾਬ ਹੁਣ ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਅਗਲੀ ਡੇਟ 13 ਅਕਤੂਬਰ ਦੀ ਦਿੱਤੀ ਆ ਵੀ ਪੰਜਾਬ ਸਰਕਾਰ ਜਲਦੀ ਤੋਂ ਜਲਦੀ ਇਹ 'ਚ ਅਪੀਲ ਫਾਈਲ ਕਰਾਵੇ ਤਾਂ ਕਿ 13 ਅਕਤੂਬਰ ਨੂੰ ਇਹ ਕੇਸ ਵੀ ਨਾਲ ਲੱਗਣ ਤੇ ਇਹਨਾਂ ਵਿੱਚ ਵੀ ਨਾਲ ਸਟੇ ਮਿਲ ਜਾਏ, ਇਹ ਮਿਲ ਜਾਏ। ਤੇ ਮੈਂ ਹੁਣ ਤੁਹਾਨੂੰ ਅੱਜ ਸਾਰਿਆਂ ਨੂੰ ਇਸ ਕਰਕੇ ਦੱਸ ਰਿਹਾ ਕਿ ਸਾਰੇ ਜ਼ੋਰ ਪਾਓ ਪੰਜਾਬ ਸਰਕਾਰ ਦੇ ਉੱਤੇ ਕਿ ਪੰਜਾਬ ਸਰਕਾਰ ਵੀ ਇਹਨਾਂ ਦੇ ਅਗੇਂਸਟ, ਜੋ ਪੰਜਾਬ ਹਰਿਆਣਾ ਹਾਈ ਕੋਰਟ ਦਾ ਫੈਸਲਾ, ਉਹਦੇ ਅਗੇਂਸਟ ਅਪੀਲ ਪਾਵੇ। ਤੇ ਮੈਨੂੰ ਇੱਕ ਖਬਰ ਇਹ ਵੀ ਮਿਲੀ ਆ ਕਿ ਉਹਨਾਂ ਨੇ, ਕਿਉਂਕਿ ਗੁਰਸੇਵਕ ਸਿੰਘ ਨੇ ਆ ਕੇ ਸੁਪਰੀਮ ਕੋਰਟ ਤੋਂ ਸਟੇ ਲੈ ਲਈ, ਮੈਨੂੰ ਇੱਕ ਖਬਰ ਮਿਲੀ ਆ ਕਿ ਗੁਰਸੇਵਕ ਸਿੰਘ ਤੇ ਵੀ ਇਹਨਾਂ ਨੇ, ਡੇਰੇ ਵਾਲਿਆਂ ਨੇ ਹਮਲਾ ਕਰ ਦਿੱਤਾ। ਸਮਾਂ ਮਤਲਬ ਕਿ ਹਮਲੇ ਇਹਨਾਂ ਤੇ ਹੋ ਰਹੇ ਆ ਜੋ ਇਹ ਕੇਸਾਂ ਨੂੰ ਸਿੱਖਾਂ ਵੱਲੋਂ ਜੋ ਪੈਰਵਾਈ ਕਰ ਰਹੇ ਆ, ਉਹਨਾਂ ਤੇ ਹਮਲੇ ਹੋ ਰਹੇ ਆ। ਡੇਰੇ ਵਾਲਿਆਂ ਉੱਥੇ ਸ਼ਰੇਆਮ ਆਪਣੀਆਂ ਸਮਾਗਮ ਕਰ ਰਹੇ ਆ ਤੇ ਉਦੋਂ ਮਗਰੋਂ ਕਿਹਾ ਜਾ ਰਿਹਾ ਜੀ ਕਿ ਇੱਥੇ ਦਾ ਮਾਹੌਲ ਹੀ ਠੀਕ ਨਹੀਂ, ਇਹ ਡੇਰੇ ਵਾਲਿਆਂ ਨੂੰ ਤਾਂ ਇੱਥੇ ਹੋਣੀ ਪੰਜਾਬ ਦੇ ਤਾਂ ਫੇਰ ਟਰਾਇਲ ਹੀ ਨਹੀਂ ਹੋ ਸਕਦਾ। ਤੋ ਮੇਰੀ ਇਹ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ ਕਿ ਜਲਦੀ ਤੋਂ ਜਲਦੀ ਅਪੀਲ ਫਾਈਲ ਕੀਤੀ ਜਾਵੇ ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਵੀ ਇਸ ਗੱਲ ਦੀ ਬੇਨਤੀ ਆ ਕਿ ਪੰਜਾਬ ਸਰਕਾਰ ਤੇ ਜ਼ੋਰ ਪਾਓ ਕਿ ਇਹਨਾਂ ਕੇਸਾਂ ਜਲਦੀ ਅਪੀਲ ਫਾਈਲ ਕੀਤੀ ਜਾਵੇ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।